ਭੋਲੇ ਸਰੋਂ ਦਾ ਬੜੀ ਤਗੜੀ ਆ ਓਏ ਆਪਣੀ, ਹੈ ਨਾ ਯਾਰ?
ਵਧੀਆ ਵਧੀਆ। ਆ ਯਾਰ ਮੈਂ ਨੀਰਾ ਵੱਢਣਾ ਆਈਆਂ ਬੜੀਆਂ ਓਏ।
ਫਲੀ ਦੇ ਕਿੱਡੀ ਮੋਟੀ ਆਈਆਂ ਨਹੀਂ ਯਾਰ।
ਕੱਲ ਤਾਂ ਲੈ ਗਿਆ ਸੀ ਆ
ਹਾਂ।
ਉਹ ਕਿਵੇਂ ਹੋ ਮੁੰਡਿਓ?
ਚਾਚਾ
ਚਾਚਾ ਠੀਕ ਆ, ਵਧੀਆ।
ਉਹ
ਚਾਚਾ ਸਰੋਂ ਦਾ ਕਿੱਡੀ ਤਗੜੀ ਫਲੀ ਆ ਨਾ, ਝਾੜ ਵਧੀਆ ਨਿਕਲੂ।
ਸਰੋਂ ਦਾ ਖਰ ਤੇਰੀ ਵਧੀਆ ਯਾਰ।
ਹਾਂ,
ਉਹ ਸਰੋਂ ਦਾ ਠੀਕ ਆ ਯਾਰ, ਕੀ ਕਰੀਏ ਭੈਣ ਦਾ ਨੀਰੇ ਵਾਲੀਆਂ ਨਹੀਂ ਤਪਾ ਛੱਡੀਆਂ ਯਾਰ।
ਵਧੀਆ ਸਰੋਂ ਦਾ।
ਕੁੜੀਆਂ ਬਾਲੀਆਂ ਕੁੜੀਆਂ।
ਵਾਲੇ ਮਗਾ ਸਾਡੇ ਰੋਜ਼ ਵੜ ਜਾਂਦੀਆਂ।
ਹੋਰ ਯਾਰ ਸਾਡੇ ਤਾਂ ਆਪ ਭੈਣ ਦਾ ਆਪ ਹਜੇ ਤੂੰ ਲਾ ਲਾ ਵੀ ਪੰਦਰਾਂ ਦਿਨ ਮਸਾਂ ਚਾਰਿਆ ਹੋਊਗਾ ਕਿਆਰਾ ਜਾਂ ਭੈਣ ਦਾ ਸਿਰੇ ਲਾਤਾ ਸਾਡਾ ਤਾਂ ਜਮਾ।
ਹਾਂ ਯਾਰ ਚਾਚਾ ਯਾਰ।
ਹੋਰ ਇੱਕ ਉਧਰ ਭੈਣ ਨਾਲ ਸਲਾਗਾ ਡਾਕਟਰ ਫਿਰਦਾ ਉੱਥੇ, ਉਹ ਭੈਣ ਨਾਲ ਫੁੱਲ ਹੋਇਆ, ਮੈਂ ਤਾਂ ਮਸਾਂ ਪੈਂਡਾ ਛੜਾ ਕੇ ਆਇਆ ਯਾਰ।
ਅੱਛਾ, ਉਹ ਆਉਂਦਾ, ਉਹ ਵੀ ਉਹ ਆ ਗਿਆ।
ਕੇਲੂ ਰਾਮ ਦੀ ਹੱਟੀ ਦਾ ਜ਼ਰਦਾ
ਆਉਂਦਾ ਮਗਰੀ
ਇਹ ਖਾਂਦਾ ਆਉਂਦਾ ਯਾਰ,
ਉਹ ਕਿਹੜਾ ਯਾਰ,
ਜੋੜਾਂ ਵਿੱਚ ਬਹਿ ਗਿਆ ਜੱਟ ਦੇ।
ਬਾਲੀ ਪੀਂਦਾ ਹਨਾ ਚਾਚਾ ਇਹ ਵੀ ਯਾਰ।
ਮੈਂ ਫੁੱਲ ਹੋ ਜਾਂਦਾ ਜਮਾ ਭਰਾਵਾ।
ਹੋਰ
ਚੱਕ ਦਾਂਗੇ ਬਾਹਰ ਚ ਰੂੜੀ।
ਤੇ ਨਾ ਨਾ ਸਿੱਧਾ ਹੈ ਸਿੱਧਾ ਹੈ ਜੀ।
ਲੈ ਉਹ ਚੱਕ ਹੀ ਨਾ ਯਾਰ ਆਪਦਾ ਯਾਰ ਆਪਾਂ।
ਆਪਣੀ ਸਰੋਂ ਦੀ ਗੱਲ ਕਰੋ ਤੁਸੀਂ, ਆਪਾਂ ਕੀ ਲੈਣਾ ਉਹ ਤੋਂ।
ਹੋਰ ਹੂੰ ਆਪਾਂ ਕੀ
ਆ ਸਰੋਂ ਕਿਹੜੇ ਕੰਜਰ ਨੇ, ਕਿਹੜੇ ਕੰਜਰ ਨੇ ਬੀਜੀ
ਇਹ ਨਾ ਲੈ ਬੁੜੀਆਂ ਇਹਨੂੰ ਇੱਕ ਦਿਨ ਹੋਏ
ਕਰਨਾ ਪੁੱਟ ਗਿਆ।
ਸਰੋਂ? ਸਰੋਂ ਦੀ ਫਲੀ ਫਲੀ ਦੇਖਣ ਸਰੋਂ ਦੀ ਕਿੱਡੀ ਤਗੜੀ ਹੈ ਨਾ, ਆਪਾਂ ਵੀ ਬੀਜਾਂਗੇ।
ਕਿਆ ਕਰਨਾ ਪਊ।
ਆ ਕੀ ਦਾ ਬੜੀ ਜਾਂਦਾ।
ਓਏ ਭੈਣ ਨੂੰ ਡਿੱਗ ਪਿਆ ਓਏ।
ਹੋ ਗਿਆ ਓਏ।
ਉਹ ਸੱਟ ਵੱਜ ਗਈ ਦਾ।
ਲੱਤ ਲੱਤ ਟੁੱਟ ਗਈ
ਉਹ ਪਾਣੀ ਪਿਆ ਇਹਨੂੰ, ਪਾਣੀ ਪਿਆ।
ਓਏ
ਲੱਤ।
ਪਾਣੀ
ਪਾਣੀ ਨਹੀਂ ਚਾਚਾ, ਮਾਂ ਇੱਥੋਂ ਹੋਣਾ ਲਿਆ ਮੈਂ ਯਾਰ ਦੁੱਧ ਦਾ ਮੋਹ ਨਾ ਲਿਆ ਮੈਂ ਗਲਾਸ
ਹਲਦੀ ਵਾਲਾ ਦੁੱਧ
ਓਏ ਕੀ ਕਰਾਉਣਾ ਤੁਸੀਂ ਹਲਦੀ ਵਾਲਾ ਦੁੱਧ ਪਿਆ ਕੇ ਭੈਣ ਦੇ ਇਹਨੂੰ ਪੇਗੀ ਹੋਰ ਲਵਾ ਦਿਓ।
ਹਲਦੀ ਵਾਲਾ। ਮੈਨੂੰ ਲੱਗਦਾ ਲੱਤ ਟੁੱਟ
ਹਾਂ, ਉਹ ਬਾਈ ਨੇ ਗੱਲ ਸਿਰੇ ਦੀ ਕਹੀ ਆ, ਮੈਨੂੰ ਪੇਗ ਲਵਾਓ।
ਹਾਂ ਮੰਨ ਗਏ, ਮੰਨ ਗਏ।
ਭੈਣ ਦੇ ਪੇਗ ਮੇਰਾ ਚਾਚਾ।
ਉਹ
ਦੇ ਨੌ ਵੱਢਣੇ, ਉਹ ਦੂਜਾ ਕੰਮ ਮੇਰਾ ਸੱਗ ਮਾਲ ਪੱਟਣੇ, ਤੀਜਾ ਕੰਮ ਮੈਨੂੰ ਕੋਈ ਆਣ ਕੇ ਮਾਈ ਦਾ ਲਾਲ ਟੱਕਰੇ, ਕੋਈ ਆਣ ਕੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ, ਕੋਈ ਆਣ ਕੇ ਰੇ ਰੇ ਊ, ਕੋਈ ਆਣ ਕੇ ਇੱਥੋਂ ਹੀ ਰੁਕ ਲੈਣੇ ਆ ਕੋਈ ਘਰ ਦੀਆਂ ਮੂਲੀਆਂ ਕਲੰਨਾਂ ਨੇ ਬੀਫ ਦੂਜਾ ਵੀ ਤਾਂ ਊਂ ਤਾਂ ਨਜ਼ਾਰੀ ਆ ਗਿਆ। ਵੂ!
ਉਹ ਕਿਹੜਾ ਇਹਨੂੰ ਓਏ?
ਹਾਂ ਦੇਖ ਲੈ ਕਿਹੜੇ ਪਤਾ ਨਹੀਂ ਲੱਗਦਾ ਸੁਰਤ ਨਹੀਂ ਡੱਕ ਕੋਈ ਵੀ ਹੋਈ ਏ।
ਕਿਹੜਾ ਇਹਨੂੰ? ਤੈਨੂੰ ਤੈਨੂੰ ਸੰਗ ਸ਼ਰਮ ਹੈ ਨਹੀਂ ਪਾਇਆ ਤੈਨੂੰ ਲੱਗੀ ਹੋਈ। ਇਹ ਤੈਨੂੰ ਐ ਤੈਨੂੰ ਐ ਨਹੀਂ ਪਤਾ ਹੈ ਆਪਣੇ ਘਰ ਵਾਸਤੇ ਬੀਜੇ ਹੋਏ ਨੇ।
ਸੰਗ ਸ਼ਰਮ ਵਾਲੀ ਕੀ ਗੱਲ ਐ? ਅਰੇ ਮੈਂ ਵੀ ਘਰ ਵਾਸਤੇ ਲਿਆਉਂਗਾ ਤਿੰਨ ਚਾਰ ਕਿਲੋ।
ਖੂੰਜਾ ਦਾ ਐ ਚੱਕਾ ਜਿਵੇਂ ਭੈਣ ਡੀ ਐਚ ਪੀ ਲੱਗਾ ਉਹਨਾਂ।
ਡੀਐਸਪੀ ਨੂੰ ਵੀ ਭੈਣੇ।
ਮੇਰਾ ਮੇਰਾ
ਆ
ਆਇਆ ਬੜਾ ਬੜਾ ਫੇਰ ਹੈ ਗਿਆ।
ਹਾਏ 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 ਹਾਏ
ਉਹ ਜੱਟ ਨੇ ਕੀ ਲਾਈਨੇ ਨੇ ਕੱਲ ਨੂੰ ਬੰਨ ਕੇ ਕੁੱਟੂ ਮੇਰਾ ਸਾਲਿਆ, ਮੇਰਾ ਕੱਕਰ ਦੇ ਨਾਲ ਬੰਨ ਕੇ ਕੁੱਟੂ ਕਿੱਥੇ ਦੇ ਨਾਲ
ਗਾਵਾ ਕਰਕੇ ਉਹ ਭੈਣਾ ਦੇ।
ਜਾਵਾ ਕਰੇਗਾ ਜਿੱਥੇ ਪੈਟਰੋਲ ਪੈਟਰੋਲ ਦਾ।